ਅਤੀ ਸਤਿਕਾਰਤ ਸਰੋਤਿਓ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਤੁਹਾਡਾ ਸਾਡੇ ਚੈਨਲ LISTEN N LEARN ਦੇ ਵਿੱਚ ਸਵਾਗਤ ਹੈ ਜੀ। ਤੇ ਜਿਵੇਂ ਕਿ ਆਪਾਂ ਨੇ ਇੱਕ ਧਾਰਾਵਾਹਿਕ ਸ਼ੁਰੂ ਕੀਤਾ ਹੋਇਆ ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਨੂੰ ਟਫ ਪੰਜਾਬੀ ਹੈ ਜਿਹੜੀ ਉਹ ਨਹੀਂ ਸਮਝ ਆਉਂਦੀ, ਤੇ ਤਕਰੀਬਨ ਹਰ ਕੰਪੀਟੀਸ਼ਨ ਦੇ ਵਿੱਚ ਇੱਕ ਅਖੌਤਾਂ ਦਾ ਪ੍ਰਸ਼ਨ ਵੀ ਆਉਂਦਾ ਹੈ। ਉਸ ਨੂੰ ਸੌਖਿਆਂ ਕਰਨ ਦੇ ਲਈ ਜਿਹੜੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਅਖੌਤਾਂ ਨੇ, ਅਖਾਣਾਂ ਨੇ, ਉਹਨਾਂ ਦੇ ਅਰਥ ਤੁਹਾਨੂੰ ਸਮਝਾਏ ਜਾ ਰਹੇ ਨੇ, ਕਿਉਂਕਿ ਤਕਰੀਬਨ ਕਿਤਾਬਾਂ ਦੇ ਵਿੱਚ ਇਹਨਾਂ ਦੇ ਅਰਥ ਨੇ ਜਿਹੜੇ ਨਹੀਂ ਦਿੱਤੇ ਜਾਂਦੇ। ਸੋ ਉਸੇ ਹੀ ਲੜੀ ਦੇ ਵਿੱਚ ਅੱਜ ਪੇਸ਼ ਹੈ ਜੀ ਲੈਸਨ ਨੰਬਰ 6। ਤੇ ਅੱਜ ਦੀ ਪਹਿਲੀ ਅਖਾਣ ਹੈ ਜੀ, ਔਕੜ ਬੱਚਾ ਮੂਲਿਆ ਤੂੰ ਹੱਟੀ ਬਹਿਣਾ। ਜਦੋਂ ਕੋਈ ਬੰਦਾ ਕਿਸੇ ਕੰਮ ਨੂੰ ਕਦੀ ਇਹ ਕੰਮ ਕਰ ਲਿਆ, ਫਿਰ ਕਦੀ ਦੂਜਾ ਕੰਮ ਕਰ ਲਿਆ, ਕਦੀ ਤੀਜਾ ਕੰਮ ਕਰ ਲਿਆ, ਪਰ ਕਿਸੇ ਵੀ ਕੰਮ ਦੇ ਵਿੱਚ ਉਹ ਪਰਫੈਕਟ ਨਹੀਂ ਹੁੰਦਾ, ਸਫਲ ਨਹੀਂ ਹੁੰਦਾ, ਤਾਂ ਉਸ ਨੂੰ ਅਖੀਰ ਦੇ ਵਿੱਚ ਕਿਹਾ ਜਾਂਦਾ ਹੈ ਕਿ ਹਾਰ ਕੇ ਤੈਨੂੰ ਪਿਤਾ ਪੁਰਖੀ, ਜੋ ਤੇਰੇ ਦਾਦੇ ਪੜਦਾਦਿਆਂ ਦਾ ਜਾਂ ਪਿਤਾ ਦਾ ਕੰਮ ਚੱਲਦਾ ਆ ਰਿਹਾ, ਕੋਈ ਬਿਜ਼ਨਸ ਚੱਲਦਾ ਆ ਰਿਹਾ, ਅਖੀਰ ਦੇ ਵਿੱਚ ਉਹ ਹੀ ਕਰਨਾ ਪੈਣਾ ਹੈ। ਸੋ ਉਸ ਦੇ ਲਈ ਵਰਤਿਆ ਜਾਂਦਾ ਹੈ, ਔਕੜ ਬੱਚਾ ਮੂਲਿਆ ਤੂੰ ਹੱਟੀ ਬਹਿਣਾ। ਤੇ ਅੱਜ ਦੀ ਦੂਸਰੀ ਅਖਾਣ ਹੈ ਜੀ, ਅਮੀਰ ਦੀ ਮਰ ਗਈ ਕੁੱਤੀ, ਉਹ ਹਰ ਕਿਸੇ ਨੇ ਪੁੱਛੀ, ਗਰੀਬ ਦੀ ਮਰ ਗਈ ਮਾਂ, ਉਹਦਾ ਕਿਸੇ ਵੀ ਨਾ ਲਿਆ ਨਾਂ। ਪਿਆਰੇ ਵਿਦਿਆਰਥੀਓ ਤੇ ਅਤੀ ਸਤਿਕਾਰਤ ਸਰੋਤਿਓ, ਤੁਸੀਂ ਜਾਣਦੇ ਹੀ ਹੋ ਕਿ ਅਮੀਰ ਬੰਦੇ ਦੇ ਨੇੜੇ ਢੁਕਣਾ, ਹਰ ਕੋਈ ਚਾਹੁੰਦਾ ਕਿ ਅਮੀਰ ਬੰਦੇ ਦੇ ਨੇੜੇ ਢੁਕਿਆ ਜਾਵੇ। ਸੋ ਉਸ ਦੇ ਥੋੜ੍ਹੇ ਜਿਹੇ ਨੁਕਸਾਨ ਲਈ ਵੀ ਲੋਕ ਉਸ ਦੇ ਨਾਲ ਹਮਦਰਦੀ ਕਰਦੇ ਨੇ। ਪਰ ਜੇ ਕਿਸੇ ਗਰੀਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜੇ, ਮੰਨ ਲਓ ਉਸ ਦੀ ਮਾਂ ਵੀ ਮਰ ਜੇ, ਤਾਂ ਵੀ ਉਸ ਨੂੰ ਅਣਗੌਲਿਆਂ ਕੀਤਾ ਜਾਂਦਾ। ਸੋ ਇਸ ਦੇ ਲਈ ਇਹ ਵਰਤਿਆ ਜਾਂਦਾ ਹੈ, ਅਮੀਰ ਦੀ ਮਰ ਗਈ ਕੁੱਤੀ, ਉਹ ਹਰ ਕਿਸੇ ਨੇ ਪੁੱਛੀ, ਗਰੀਬ ਦੀ ਮਰ ਗਈ ਮਾਂ, ਉਹਦਾ ਕਿਸੇ ਵੀ ਨਾ ਲਿਆ ਨਾਂ। ਤੇ ਅੱਜ ਦੀ ਤੀਸਰੀ ਅਖੌਤ ਹੈ ਜੀ, ਅੱਗੇ ਡਿੱਗਿਆਂ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ। ਕਿ ਜੇ ਆਪਾਂ ਕਿਸੇ ਚੀਜ਼ ਨੂੰ ਮਿੰਨਤ ਕਰ ਲਈਏ, ਕਿਸੇ ਦੇ ਪੈਰਾਂ ਤੇ ਡਿੱਗ ਜਾਈਏ, ਤਾਂ ਬਹਾਦਰ ਤੋਂ ਬਹਾਦਰ ਬੰਦਾ ਵੀ ਸਾਡੀ ਗਲਤੀ ਨੂੰ ਮਾਫ ਕਰ ਸਕਦਾ ਹੈ। ਕਿ ਮਿੰਨਤ ਕਰਨ ਤੇ ਹਰ ਬੰਦਾ ਜਿਹਦੇ ਅੱਗੇ ਅਸੀਂ ਮਿੰਨਤ ਕਰ ਲਵਾਂਗੇ, ਪੈਰਾਂ ਤੇ ਡਿੱਗ ਪਵਾਂਗੇ, ਉਹ ਵੀ ਮਾਫ ਕਰ ਦਿੰਦਾ ਹੈ। ਅੱਗੇ ਡਿੱਗਿਆਂ ਨੂੰ ਤਾਂ ਸ਼ੇਰ ਵੀ ਨਹੀਂ ਖਾਂਦਾ। ਚੌਥੀ ਅਖੌਤ ਹੈ ਜੀ ਅੱਜ ਦੀ, ਅੱਗੇ ਬੀਬੀ ਟੱਪਣੀ, ਪਿੱਛੇ ਢੋਲਾਂ ਦੀ ਗੜਗੱਜ। ਪਹਿਲਾਂ ਹੀ ਮਾਣ ਨਹੀਂ ਹੈਗੀ ਤੇ ਉੱਤੋਂ ਢੋਲ ਵੱਜ ਰਹੇ ਨੇ। ਜਦੋਂ ਕਹਿੰਦਾ ਕੋਈ ਬੇਕਾਬੂ ਸੁਭਾਅ ਦਾ ਮਾਲਕ ਹੋਵੇ, ਉਹਦਾ ਆਪਣੇ ਆਪ ਤੇ ਕੰਟਰੋਲ ਨਾ ਹੋਵੇ ਤੇ ਹਾਲਾਤ ਵੀ ਉਸੇ ਤਰ੍ਹਾਂ ਦੇ ਹੀ ਹੋ ਜਾਣ, ਤਾਂ ਉਸ ਸਮੇਂ ਅਖਾਣ ਵਰਤੀ ਜਾਂਦੀ ਹੈ, ਅੱਗੇ ਬੀਬੀ ਟੱਪਣੀ, ਕਿ ਬੀਬੀ ਤਾਂ ਪਹਿਲਾਂ ਹੀ ਟੱਪਦੀ ਹੈ ਤੇ ਨਾਲੇ ਹੀ ਢੋਲਾਂ ਦੀ ਵੀ ਗੜ-ਗੜ ਹੈ ਜਿਹੜੀ ਉਹ ਚੱਲ ਰਹੀ ਹੈ, ਤਾਂ ਉਸ ਦੀ ਤਾਲ ਦੇ ਉੱਤੇ ਤਾਂ ਉਹ ਹੋਰ ਟੱਪੇਗੀ। ਅੱਜ ਦੀ ਪੰਜਵੀਂ ਐਂਡ ਆਖਰੀ ਅਖੌਤ ਹੈ ਜੀ, ਅੰਨ੍ਹਾ ਅੰਨ੍ਹੇ ਨੂੰ ਕੀ ਰਾਹ ਦੱਸੇਗਾ। ਇਹ ਇਸ ਲਈ ਵਰਤਿਆ ਜਾਂਦਾ ਹੈ ਕਿ ਜਿਹੜੇ ਬੰਦੇ ਨੂੰ ਆਪ ਹੀ ਕੁਛ ਨਹੀਂ ਪਤਾ ਚੱਲ ਰਿਹਾ, ਉਹ ਦੂਜੇ ਨੂੰ ਕੀ ਦੱਸੇਗਾ? ਜਿਹੜਾ ਬੰਦਾ ਆਪ ਅਗਿਆਨੀ ਹੈ, ਉਹ ਦੂਜੇ ਦੀ ਅਗਵਾਈ ਕਿਵੇਂ ਕਰ ਸਕਦਾ ਹੈ, ਦੂਜੇ ਨੂੰ ਗਿਆਨ ਕਿਵੇਂ ਦੇ ਸਕਦਾ ਹੈ? ਸੋ ਇਸ ਲਈ ਇਹ ਕਿਹਾ ਜਾਂਦਾ ਹੈ ਕਿ ਅੰਨ੍ਹਾ ਆਦਮੀ ਅੰਨ੍ਹੇ ਨੂੰ ਕੀ ਰਾਹ ਦੱਸੇਗਾ। ਸੋ ਇਹ ਸੀ ਜੀ ਅੱਜ ਦੀਆਂ ਪੰਜ ਅਖੌਤਾਂ। ਤੇ ਤੁਸੀਂ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਲਿਸਨ ਐਂਡ ਲਰਨ ਚੈਨਲ ਦੇ ਨਾਲ। ਸ਼ੁਕਰੀਆ ਦੋਸਤੋ, ਬਹੁਤ ਬਹੁਤ ਸ਼ੁਕਰੀਆ।